ਅਜੇ ਰਾਜ ਥੋੜ੍ਹਾ ਹੀ ਰਹਿ ਗਿਆ ਕੰਮ ਆ, ਲਾਸਟ ਹੀ ਆ। ਤਾਂ ਦੋਸਤੋ, ਤੁਸੀਂ ਨਾ ਕਮੈਂਟਾਂ 'ਚ ਬਹੁਤ ਕਹੀ ਜਾਂਦੇ ਆ ਵੀ ਦਲੇਰ ਨੇ ਨਾ ਮਸ਼ਹੂਰੀ ਦੇ ਪੈਸੇ ਲਏ ਹੋਣੇ ਆ ਮਹਿੰਦਰਾ ਟਰੈਕਟਰ ਦੀ। ਤਾਂ ਦੋਸਤੋ, ਪਹਿਲੀ ਗੱਲ ਆ ਵੀ Nimana Malhi ਐਡਾ ਤਗੜਾ ਬ੍ਰਾਂਡ ਤਾਂ ਹੈ ਨਹੀਂ ਵੀ ਜਿਹੜਾ ਮਹਿੰਦਰਾ ਵਾਲਿਆਂ ਨੂੰ ਮੈਨੂੰ ਕਨੈਕਟ ਕਰਨਾ ਪਵੇ ਵੀ ਬਾਈ ਜੀ ਜੇ ਤੂੰ ਮਸ਼ਹੂਰੀ ਕਰੇਂਗਾ ਤਾਂ ਸਾਡੇ ਟਰੈਕਟਰ ਵਿਕਣੇ, ਨਹੀਂ ਤਾਂ ਵਿਕਣੇ ਹੀ ਨਹੀਂ ਸਾਡੇ ਟਰੈਕਟਰ, ਹਨਾ। ਬਹੁਤ ਪੁਰਾਣੀ ਕੰਪਨੀ ਆ ਬਈ, ਉਂਝ ਹੱਥੋਂ ਹੱਥ ਹੀ ਲੋਕ ਲਈ ਜਾਂਦੇ ਟਰੈਕਟਰ। ਦੂਜੀ ਗੱਲ, ਮਸ਼ਹੂਰੀ ਕਰਨ ਦਾ ਕਾਰਨ ਇਹ ਸੀ ਵੀ ਮੈਨੂੰ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ, ਜਸਟ ਮੈਨੂੰ ਚੰਗਾ ਲੱਗਿਆ ਟਰੈਕਟਰ ਤੇ ਮੈਂ ਤਾਂ ਮਸ਼ਹੂਰੀ ਕੀਤੀ ਆ। ਤੇ ਦੂਜੀ ਗੱਲ ਵੀ ਅੱਜ ਆਏ ਆਪਾਂ ਦੂਜੀ ਯੂਰੀਆ ਪਾਉਣ। ਆਪਣੀ ਕਣਕ ਤੁਸੀਂ ਦੇਖ ਸਕਦੇ ਜੇ, ਪਾਣੀ ਲਾਏ ਨੂੰ ਅੱਜ ਹੋ ਗਏ ਆ 9 ਤੋਂ 10 ਦਿਨ ਤੇ ਯੂਰੀਆ ਪਾਈ ਨੂੰ ਹੋ ਗਏ ਪੂਰੇ 8 ਦਿਨ। ਕੁਛ ਨਹੀਂ ਕੀਤਾ, ਬਸ ਸਪਰੇਅ ਕਰਨੀ, ਉਸ ਤੋਂ ਬਾਅਦ ਜ਼ਿੰਕ ਤੇ ਮੈਗਨੀਜ਼ ਦੀ, ਤੇ ਉਸ ਤੋਂ ਬਾਅਦ ਆ ਦੂਜੀ ਯੂਰੀਆ। ਇਸ ਤੋਂ ਪਹਿਲਾਂ ਸਲਫਰ ਪਾਈ ਸੀ ਪਹਿਲੀ ਯੂਰੀਆ 'ਚ ਤੇ ਨਾਲ 1 ਲੀਟਰ ਕਲੋਰੋ ਦਾ ਪਾਇਆ ਸੀ, ਜਿਹਦਾ ਕਿ ਕੋਈ ਫਾਇਦਾ ਨਹੀਂ ਹੋਇਆ। ਬਾਕੀ ਵਿੱਚ ਕੀੜੀ ਹੈਗੀ ਆ ਕਿਤੇ ਕਿਤੇ, ਬਾਕੀ ਹੁਣ ਗਾਂਹ ਨੁਕਸਾਨ ਨਹੀਂ ਕਰਦੀ। ਤੇ ਆਹ ਗੱਲਾਂ ਨੇ, ਜੇ ਕੋਈ ਤੁਹਾਡੇ ਡਾਊਟ ਹੈਗੇ ਤਾਂ ਬਾਈ ਜੀ ਕਮੈਂਟਾਂ 'ਚ ਜ਼ਰੂਰ ਦੱਸਿਓ। ਹਾਂ, ਕਿਸੇ ਨੇ ਵੀ ਟਰੈਕਟਰ ਦੀ ਕਰਾਉਣੀ ਹੋਵੇ ਮਸ਼ਹੂਰੀ ਮਸ਼ਾਰੀ, ਕਿਸੇ ਵੀ ਤਰ੍ਹਾਂ ਦੀ ਕਰਾਉਣੀ ਹੋਵੇ ਤਾਂ ਆਪਾਂ ਕਰਾਂਗੇ, ਤੇਲ ਖਰਚਾ ਵਗੈਰਾ ਲਵਾਂਗੇ, ਹੋਰ ਇਹਦੇ ਉੱਤੇ ਆਪਾਂ ਕੁਛ ਨਹੀਂ ਲੈਣਾ। ਮੋਟਰ ਆਪਣੀ ਯਾਨੀ ਕਿ ਕਾਫੀ ਫੇਮਸ ਮੋਟਰ ਆ, ਹਨਾ। ਇਹ ਆਪਣੀ ਅਕਸਰ ਹੀ ਵੀਡੀਓ 'ਚ ਚਰਚਾਵਾਂ 'ਚ ਰਹਿੰਦੀ ਮੋਟਰ ਇਹ। ਜਦੋਂ ਮੈਂ ਪਹਿਲੀ ਵੀਡੀਓ ਪਾਈ ਸੀ ਤੇ ਮੋਟਰ ਮੇਰੀ ਮਸ਼ਹੂਰ ਹੋ ਗਈ ਸੀ ਉਸ ਵੀਡੀਓ ਦੇ ਵਿੱਚ। ਵਿਹਲਾ ਰਹਿੰਦਾ, ਵਿਹਲਾ ਰਹਿੰਦਾ, ਸਾਰਾ ਦਿਨ ਫੇਸਬੁੱਕ ਤੇ ਹੀ ਮੰਜਾ ਡਾਹੀ ਰੱਖਦਾ। ਤਾਂ ਆਹ ਵੇਖ ਲਓ ਆਪਣੇ ਕੰਮਕਾਰ, ਆਪਾਂ ਰੇਹ ਆਪ ਪਾਈ ਆ, ਚਾਰ ਗੱਟੇ ਯੂਰੀਆ ਆਪ ਪਾਈ ਆ। ਹਾਂ, ਸਪਰੇਅ ਜ਼ਰੂਰ ਕਰਾਈ ਦੀ ਆ। ਕੋਈ ਨਹੀਂ, ਆ ਜਾ ਪਿੱਛੇ, ਬਚ ਕੇ ਆਈਂ ਇੱਥੋਂ ਓਏ। ਆ ਵੇ ਪਾਤਾ ਪਾਣੀ ਗੁਆਂਢੀਆਂ ਨੇ, ਗੁਆਂਢੀਆਂ ਨੇ ਪਾਣੀ ਪਾਤਾ ਨਾਲ ਨਾਲ ਓਏ। ਬਾਈ ਜੀ ਰਾਜ ਥੋੜ੍ਹਾ ਹੀ ਰਹਿ ਗਿਆ ਕੰਮ ਆ, ਲਾਸਟ ਹੀ ਆ। ਬਸ ਨਿਬੜ ਗਿਆ। 2.5 ਘੰਟਾ ਇਹ ਖਿਲਾਰ ਕੇ ਵਿਹਲਾ ਕੱਲਾ ਬੰਦਾ। ਖੋਭਾ ਬਹੁਤ ਸੀਗਾ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਦੋਸਤੋ, ਮੈਂ ਨਾ ਪਹਿਲਾਂ ਲਾਇਆ ਸੀ ਮੋਟਰ ਦਾ ਪਾਣੀ, ਆਹ ਦੋ ਕਿਆਰਿਆਂ 'ਚ ਸੀਗਾ ਮੋਟਰ ਦਾ ਪਾਣੀ ਤੇ ਇੱਧਰ ਸੀ ਨਹਿਰ ਦਾ ਪਾਣੀ। ਆਹ ਵੇਖ ਲਓ ਨਹਿਰ ਦੇ ਪਾਣੀ ਦੀ ਵਾਲੀ ਕਣਕ ਜਿਹੜੀ ਕਿ ਖੱਟੀ ਜਿਹੀ ਹੋ ਗਈ ਆ, ਦਬ ਗਈ ਸੀ ਇੱਕ ਵਾਰ, ਉਹ ਵੇਖ ਲਓ ਤੁਸੀਂ ਵਿੱਚ ਵਿੱਚ। ਆਹ ਦੇਖ ਲਓ ਤੁਸੀਂ ਮੋਟਰ ਵਾਲੇ ਪਾਣੀ ਦੀ ਕਣਕ, ਤੁਸੀਂ ਕਹਿੰਦੇ ਫਰਕ ਨਹੀਂ। ਆ ਜਾਓ ਨੇੜੇ ਆ ਜਾ। ਕਣਕ ਆ ਦੇਖ ਲਓ, ਰੰਗ 'ਚ ਵੀ ਹਰੀ ਆ, ਖੱਟੀ ਵੀ ਨਹੀਂ, ਦਬੀ ਵੀ ਨਹੀਂ। ਪਰ ਉੱਥੇ ਕਿਤੇ ਕਿਤੇ ਵੈਸੇ ਜਿੱਥੇ ਜਿੱਥੇ ਨਹਿਰ ਦਾ ਪਾਣੀ ਆ, ਉੱਥੇ ਬਾਈ ਜੀ ਕੀੜੀ ਵੀ ਨਹੀਂ ਮਰੀ। ਦਵਾਈ ਇਹਦੇ 'ਚ ਵੀ ਓਨੀ ਪਾਈ, ਉਹਦੇ 'ਚ ਵੀ ਓਨੀ ਪਾਈ। ਉਧਰ ਕੀੜੀ ਜ਼ਿਆਦਾ, ਇੱਧਰ ਕੀੜੀ ਨਾ ਮਾਤਰ ਹੀ ਹੈ ਹੀ ਨਹੀਂ ਬਿਲਕੁਲ। ਥੱਲੇ ਤੁਸੀਂ ਵੇਖੋ, ਫਟਾਰਾ ਮੋਟਰ ਦੇ ਪਾਣੀ ਵਾਲਾ ਜ਼ਿਆਦਾ, ਕੋਈ ਬੂਟਾ ਨਹੀਂ ਸੜਿਆ, ਕੋਈ ਉੱਤੋਂ ਨੋਕ ਨਹੀਂ ਖਰਾਬ ਹੋਈ ਹੋਵੇ। ਹਾਂ, ਇੱਕ ਯਾਰ ਲੂਰੀ ਤੋਂ ਦੱਸੋ, ਲੂੰਬੜ ਮੂਛਾ ਜਿਹੜਾ ਲੂਰੀ ਆ, ਜਿਹੜੀ ਲੂਰੀ ਵਿਖਾਈ ਆਣ ਕੇ, ਨੇੜੇ ਕਰਕੇ ਵਿਖਾਈਂ। ਦੋਸਤੋ, ਆਹ ਜਿਹੜੀ ਲੂਰੀ, ਆਹ ਲੂਰੀ ਤੋਂ ਸਪਰੇਅ ਦੱਸੋ ਕਿਹੜੀ ਕਰੀਏ? ਇਹ ਬਾਈ ਗੁੱਲੀ ਡੰਡਾ ਨਹੀਂਗਾ, ਇਹ ਲੂੰਬੜ ਮੁੱਛਾ। ਜਾਂ ਜੇ ਸੱਜਣ ਕੋਈ ਹੋਇਆ ਤਾਂ ਸਪਰੇਅ ਜ਼ਰੂਰ ਦੱਸੇ। ਠੀਕ ਆ ਦੋਸਤੋ, ਤੇ ਅੱਜ ਦੀ ਦੇਣ ਦੀ ਅਪਡੇਟ ਇਹੀ ਸੀ। ਬਾਕੀ ਜਿਹੜੀ ਗੱਲ ਮੈਂ ਕਹਿ ਰਿਹਾ ਸੀਗਾ ਬਾਈ ਜੀ, ਕਿਸੇ ਤੋਂ ਆਪਾਂ ਕੋਈ ਪੈਸਾ ਨਹੀਂ ਲਿਆ। ਠੀਕ ਆ ਦੋਸਤੋ, ਮਿਹਨਤ ਕਰਦੇ ਆ। ਜੇ ਇੰਨੇ ਹੀ ਮੈਨੂੰ ਪੈਸੇ ਬਣਦੇ ਹੁੰਦੇ ਤਾਂ ਰੇਹ ਮੈਂ ਆਪ ਥੋੜ੍ਹਾ ਪਾਉਂਦਾ, ਬੰਦਾ ਕਹਿ ਕੇ ਇੱਥੋਂ ਕਿਸੇ ਤੋਂ ਵੀ ਪਵਾ ਸਕਦਾ ਸੀ। ਤੇ ਇੱਕ ਅਜੇ ਸਟਰਗਲ ਚੱਲੀ ਜਾਂਦਾ। ਜਿੱਦਣ ਕੋਈ ਪ੍ਰਮੋਸ਼ਨ ਆਈ ਜਾਂ ਕਿਸੇ ਨੇ ਮੈਨੂੰ ਕਿਹਾ ਵੀ ਲੈ ਵੀ ਸੱਜਣਾ ਚੱਕ ਪੈਸੇ ਤੇ ਮੇਰੀ ਮਸ਼ਹੂਰੀ ਕਰ, ਉਦਣ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਠੀਕ ਹੈ ਕਿ ਨਹੀਂ? ਜਿਹੜੀਆਂ ਵੀ ਵੀਡੀਓ ਹੁੰਦੀਆਂ ਮੇਰੀਆਂ ਆਪਦੀ ਮਿਹਨਤ ਹੁੰਦੀ ਆ, ਕੋਈ ਪ੍ਰਮੋਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਤੇ ਐਵੇਂ ਨਾ ਕਹੀ ਜਾਇਆ ਕਰੋ ਮੱਲੀ ਨੂੰ ਪੈਸੇ ਬਣਨ ਲੱਗ ਗਏ, ਠੀਕ ਹੈ ਕਿ ਨਹੀਂ? ਬਹੁਤ ਬਹੁਤ ਵੱਡੇ ਬ੍ਰਾਂਡ ਆ, ਸਮਾਰਟ ਸੀਡਰ ਵਾਲੇ ਨੇ ਕੋਈ ਪੈਸਾ ਨਹੀਂ ਮੈਨੂੰ ਦਿੱਤਾ, ਠੀਕ ਹੈ ਕਿ ਨਹੀਂ? ਜਸਟ ਉਹਨੇ ਮੈਨੂੰ ਕਿਹਾ, ਮੈਂ ਪਾਤੀ, ਹੈਲਪ ਕਰਤੀ, ਹੈ ਨਾ। ਮਹਿੰਦਰਾ ਟਰੈਕਟਰ ਮੈਨੂੰ ਚੰਗਾ ਲੱਗਿਆ ਤੇ ਮੈਂ ਪਾਤੀ। ਬਾਕੀ ਦੋਸਤੋ, ਤੁਸੀਂ ਵੇਹਣੇ ਹੋ, ਸਪੋਰਟ ਕਰਦੇ ਹੋ, ਧੰਨਵਾਦ, ਕਿਉਂਕਿ ਤੁਹਾਡਾ ਡਾਊਟ ਕਲੀਅਰ ਕਰਨਾ ਵੀ ਮੇਰਾ ਫਰਜ਼ ਆ। ਤੇ ਮਿਲਦੇ ਆ ਨੈਕਸਟ ਵਲੌਗ 'ਚ। Okay, bye.